ਕੋਈ ਭਰਮ ਜਿਹਾ ਨਹੀਂ ਤੇਰੇ ਜੈਸਾ, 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 ਤੇਰੇ ਜੈਸਾ। ਪਾਤਸ਼ਾਹ ਵਰਗੇ ਦਾਨ ਕਿਸੇ ਨੇ ਕਰ ਨਹੀਂ ਦੇਣੇ। ਦੁਨੀਆ ਦੀ ਤਵਾਰੀਖ ਦੇ ਵਿੱਚ ਬੜੇ ਰਹਿਬਰ, ਬੜੇ ਪੀਰ ਪੈਗੰਬਰ ਸਮੇਂ-ਸਮੇਂ ਤੇ ਆਏ, ਸਾਰੀਆਂ ਹੀ ਹਸਤੀਆਂ ਸਤਿਕਾਰਯੋਗ ਨੇ, ਇਹਦੀਆਂ ਕੁਰਬਾਨੀਆਂ ਕਿਸੇ ਦੇ ਹਿੱਸੇ ਨਹੀਂ ਆਈਆਂ। ਅੱਜ ਪਾਤਸ਼ਾਹ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਆਪ ਸੰਗਤਾਂ ਹਾਜ਼ਰੀ ਭਰ ਰਹੇ ਹੋ। ਆਓ ਤੁਹਾਡਾ ਚੱਲਿਆ ਕਦਮ ਕਦਮ ਸਫਲ ਹੋਵੇ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਪ੍ਰੇਮ ਭਾਵਨਾ ਦੇ ਨਾਲ ਦੀਆਂ ਘੜੀਆਂ ਦੇ ਵਿੱਚ ਰਸਨਾ ਪਵਿੱਤਰ ਕਰਿਓ। ਤੇਰੀ ਕਲਗੀ ਦੀ ਸ਼ਾਨ ਨਿਰਾਲੀ, ਧੰਨ ਕਲਗੀਧਰ ਸ਼ਹਿਨਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਨੀਲੇ ਦੇ ਸ਼ਾਹ ਸਵਾਰ। ਸਿੱਖਾਂ ਨੇ ਕਿਹੜੇ ਕਿਹੜੇ ਸ਼ਬਦਾਂ ਦੇ ਨਾਲ ਮਹਾਰਾਜ ਨੂੰ ਸਤਿਕਾਰਿਆ, ਪਿਆਰਿਆ। ਕਿਉਂ? ਉਹਨਾਂ ਦੀਆਂ ਨਿਸ਼ਾਨੀਆਂ ਵੀ ਪਿਆਰੀਆਂ ਨੇ ਸਿੱਖਾਂ ਨੂੰ। ਜਿਵੇਂ ਪ੍ਰੇਮ ਦੇ ਵਿੱਚ ਨਿਸ਼ਾਨੀਆਂ ਹੁੰਦੀਆਂ ਨੇ ਨਾ ਲੋਕਾਂ ਦੀਆਂ, ਕੋਈ ਗਾਨੀ ਨੂੰ ਨਿਸ਼ਾਨੀ ਮੰਨਦਾ, ਕੋਈ ਛਾਪਾਂ ਛੱਲਿਆਂ ਨੂੰ ਨਿਸ਼ਾਨੀ ਮੰਨਦਾ ਹੈ, ਕੋਈ ਗਹਿਣਿਆਂ ਨੂੰ ਨਿਸ਼ਾਨੀ ਮੰਨਦਾ। ਮੇਰੇ ਪ੍ਰੇਮ ਦੀ, ਮੇਰੇ ਸੁਹਾਗ ਦੀ ਨਿਸ਼ਾਨੀ ਹੈ। ਤੇ ਕਲਗੀਧਰ ਦੀਆਂ ਨਿਸ਼ਾਨੀਆਂ ਲੋਕ ਪਿਆਰ ਦੇ ਨੇ। ਗੁਰੂ ਬਾਜਾਂ ਵਾਲਾ ਮੇਰਾ ਬਾਜ ਨਿਸ਼ਾਨੀ ਹੈ ਮਹਾਰਾਜ। ਉਹ ਨੀਲੇ ਦੇ ਸ਼ਾਹ ਸਵਾਰ ਨੇ, ਉਹ ਨੀਲਾ ਘੋੜਾ ਨਿਸ਼ਾਨੀ ਹੈ ਸੱਚੇ ਪਾਤਸ਼ਾਹ ਦੀ। ਤੇ ਜੇ ਉਹਨਾਂ ਨੇ ਕਲਗੀ ਨੂੰ ਧਾਰਨ ਕੀਤਾ ਤੇ ਕਲਗੀਆਂ ਵਾਲਾ ਉਹਨਾਂ ਵਰਗਾ ਕੋਈ ਹੋਇਆ ਹੀ ਨਹੀਂ ਮੁੜ ਕੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਤੇਰੀ ਕਲਗੀ ਦੀ ਸ਼ਾਨ ਨਿਰਾਲੀ, ਜਿਹਦੇ ਅੱਗੇ ਝੁਕੇ ਬਾਦਸ਼ਾਹ। ਕਲਗੀ ਦੀ ਸ਼ਾਨ ਨਿਰਾਲੀ, ਜਿਹਦੇ ਅੱਗੇ ਝੁਕੇ ਬਾਦਸ਼ਾਹ। ਤੇਰੀ ਕਲਗੀ ਦੀ ਸ਼ਾਨ ਨਿਰਾਲੀ, ਜਿਹਦੇ ਅੱਗੇ ਝੁਕੇ ਬਾਦਸ਼ਾਹ। ਤੇਰੀ ਕਲਗੀ ਦੀ ਸ਼ਾਨ ਨਿਰਾਲੀ, ਜਿਹਦੇ ਅੱਗੇ ਝੁਕੇ ਬਾਦਸ਼ਾਹ। ਕਲਗੀ ਦੀ ਸ਼ਾਨ ਨਿਰਾਲੀ, ਸ਼ਾਨ ਨਿਰਾਲੀ, ਜਿਹਦੇ ਅੱਗੇ ਝੁਕੇ ਬਾਦਸ਼ਾਹ। ਤੇਰੀ ਕਲਗੀ ਦੀ ਸ਼ਾਨ ਨਿਰਾਲੀ, ਜਿਹਦੇ ਤੇ ਝੁਕੇ ਬਾਦਸ਼ਾਹ। ਸ਼ਾਨ ਨਿਰਾਲੀ, ਜਿਹਦੇ ਤੇ ਝੁਕੇ ਬਾਦਸ਼ਾਹ। ਸ਼ਾਨ ਨਿਰਾਲੀ, ਜਿਹਦੇ।